ਲਗਾਤਾਰ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਕੱਚੇ ਮੁਲਾਜ਼ਮਾਂ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਅੱਜ ਜਲੰਧਰ ਦੇ ਵਿੱਚ ਬਿਜਲੀ ਬੋਰਡ ਦੇ ਜਿਹੜਾ ਆਫਿਸ ਆ, ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਬਾਹਰ ਜਿਹੜਾ ਇੱਕ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਕੱਚੇ ਮੁਲਾਜ਼ਮ ਜਿਹੜੇ ਆ, ਉਹਨਾਂ ਦੀਆਂ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਉਹਨਾਂ ਦੇ ਉਹਨਾਂ ਵੱਲੋਂ ਜਿਹੜਾ ਵਾ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਵਾ ਕੱਚੇ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ। ਉਸੇ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ ਮੁਲਾਜ਼ਮਾਂ ਦੇ ਨਾਲ, ਕੀ ਜਿਹੜੀਆਂ ਮੰਗਾਂ ਉਹਨਾਂ ਦੀਆਂ। ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਕੀ ਮੰਗਾਂ ਵਾ ਜਿਹੜੀਆਂ ਇਹ ਧਰਨਾ ਪ੍ਰਦਰਸ਼ਨ ਤੇ ਬੈਠੇ ਹੋ ਤੁਸੀਂ?
ਸਤਿ ਸ਼੍ਰੀ ਅਕਾਲ। ਇਹ ਸਰ ਬੈਠੇ ਸਾਰੇ ਕੱਚੇ ਮੁਲਾਜ਼ਮ ਆ ਜਿੰਨੇ ਵੀ ਬੈਠੇ ਸਾਡੇ।
ਜੀ।
ਇਹ ਬੈਠੇ ਇੱਕ ਤੇ ਸਾਡੀਆਂ ਗੈਰ ਹਾਜ਼ਰੀਆਂ ਲਗਾਉਂਦੇ ਨੇ, ਬੰਦੇ ਕੰਮ ਕਰਦੇ ਆ, ਕੋਈ ਵੀ ਹਾਦਸਾ ਪੀਰੀਅਡ ਹੁੰਦਾ ਆ, ਮੌਕੇ ਤੇ ਸਪੋਰਟ ਨਹੀਂ ਕਰਦੇ ਹੈਗੇ। ਸਾਰੀਆਂ ਮੰਗਾਂ ਕੰਮ ਮੰਗ ਕੇ ਸਾਰਾ ਕੁਝ ਕਰਕੇ ਵੀ ਸਾਡੀ ਮੰਗਾਂ ਬਹਾਲ ਨਹੀਂ ਕਰਦੇ ਹੈਗੇ ਤੇ ਸਾਡੇ ਨਾਲ ਕੋਈ ਸੇਫਟੀ ਕਿੱਟਾਂ ਪ੍ਰੋਵਾਈਡ ਨਹੀਂ ਕਰਦੇ ਹੈਗੇ। ਵਾਅਦੇ ਕਰਕੇ ਵੱਡੇ ਮੁੱਕਰ ਜਾਂਦੇ ਨੇ। ਟੇਬਲ ਟੋਕ ਤੇ ਸਾਰੀ ਗੱਲਬਾਤ ਚੱਲਦੀ ਹੈ, ਪਰ ਲਾਸਟ ਤੇ ਆ ਕੇ ਕਹਿੰਦੇ ਸਾਡੀ ਤੁਹਾਡੀ ਕੋਈ ਗੱਲ ਹੀ ਨਹੀਂ ਹੈਗੀ, ਤੁਸੀਂ ਮੈਨੇਜਮੈਂਟ ਦੇ ਬੰਦੇ ਨਹੀਂ ਹੈਗੇ, ਠੇਕੇਦਾਰ ਦੇ ਬੰਦੇ ਹੋ। ਕੰਮ ਲੈਂਦੇ ਸਾਡੇ ਕੋਲ ਮੈਨੇਜਮੈਂਟ ਵਾਲੇ ਸਾਰੇ। ਇਹ ਮੈਨੇਜਮੈਂਟ ਦਾ ਇਹ ਕੰਮ ਹੈ ਕਿ ਸਾਨੂੰ ਸਾਰੇ ਧੋਖਾਧੜੀ ਰੱਖਦੇ ਨੇ, ਨਾ ਸਾਡੇ ਕੋਈ ਮੰਗਾਂ ਬਹਾਲ ਕਰਦੇ ਨੇ, ਇੱਕ ਸਾਡੀਆਂ ਛੁੱਟੀਆਂ ਲਾਉਂਦੇ ਨੇ, ਬਿਨਾਂ ਐਬਸੈਂਟਾਂ ਸਾਨੂੰ ਲਾ ਹਟਦੇ ਨੇ ਸਾਰੇ ਆ। ਇਸ ਕਰਕੇ ਧਰਨਾ ਚੱਲਦਾ ਪਿਆ ਸਾਡਾ।
ਸਰ, ਧਰਨਾ ਲਗਾਇਆ ਗਿਆ ਵਾ ਅੱਜ ਤੇ ਭਗਵੰਤ ਮਾਨ ਸਰਕਾਰ ਕਹਿ ਰਹੀ ਹੈ ਕਿ ਪੂਰੀਆਂ ਜਿਹੜੀਆਂ ਤਨਖਾਹਾਂ ਦੇ ਰਹੇ ਆ, ਕੱਚੇ ਮੁਲਾਜ਼ਮ ਜਿਹੜੇ ਆ ਉਹਨਾਂ ਨੂੰ ਪੂਰੀਆਂ ਤਨਖਾਹਾਂ ਮਿਲ ਰਹੀਆਂ, ਬੰਦੇ ਰੱਖ ਰਹੇ ਆ, ਕੋਈ ਏਦਾਂ ਦੀ ਦਿੱਕਤ ਪਰੇਸ਼ਾਨੀ ਨਹੀਂ ਹੈ।
ਸਰਕਾਰ, ਸਾਰੇ ਠੇਕਾ ਮੁਲਾਜ਼ਮ ਜਿੰਨੇ ਵੀ ਹੈਗੇ ਆ, ਸਾਰੇ ਮੌਤ ਨਾਲ ਕਰੀਬ ਜਿਹੜੀ ਬਿਜਲੀ ਬੋਰਡ ਦੇ ਆ ਖੇਡ ਰਹੇ ਆ।
ਜੀ।
ਕੋਈ ਹੱਕਾਂ ਦੀ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਜੀ।
ਅਸੀਂ ਜਿਹੜਾ ਧਰਨਾ ਲਾਇਆ ਸੀ, ਉਹਦੇ ਵਿਰੋਧ ਵਿੱਚ ਅੱਜ ਇਹ ਧਰਨਾ ਲਾ ਰਹੇ ਆ ਕਿ ਸਾਡੇ ਜਿਹੜੇ ਪੈਸੇ ਆ ਉਹ ਨਾ ਕੱਟੇ ਜਾਣ।
ਜੀ।
ਤੇ ਉਹ ਪੈਸੇ ਕੱਟ ਰਹੇ ਆ। ਬਾਕੀ ਮੈਨੇਜਮੈਂਟ ਨਾਲ ਗੱਲ ਹੋ ਰਹੀ ਆ, ਦੇਖੋ ਕੀ ਕਹਿ ਰਹੇ।
Bhagwant mann ਕਹਿ ਰਹੇ ਸੀ ਬਦਲਾਵ ਲੈ ਕੇ ਆਵਾਂਗੇ ਪੰਜਾਬ ਦੇ ਵਿੱਚ, ਲੱਗਦਾ ਤੁਹਾਨੂੰ ਬਦਲਾਵ ਆ ਗਿਆ?
ਬਦਲਾਵ ਤੇ ਕੁਛ ਨਹੀਂ ਹੈਗਾ ਜੀ। ਠੀਕ ਹੈ ਜੀ, ਰੋਜ਼ ਜਿਹੜੇ ਬਿਜਲੀ ਬੋਰਡ ਦੇ ਕੰਮ ਆ ਉਹ ਤਾਂ ਕਰੰਟ ਖਾ ਕੇ ਮਰ ਰਹੇ ਆ। ਬਦਲਾਵ ਤੇ ਕੁਛ ਨਹੀਂ ਹੈਗਾ ਅੱਗੇ ਨਾਲੋਂ ਜ਼ਿਆਦਾ ਕੰਮ।
ਸਰ, ਕੀ ਕਹਿਣਾ ਚਾਹੁੰਦੇ ਹੋ, ਕੀ ਹਾਲਾਤ ਬਣ ਗਏ ਕਿ ਮੁਲਾਜ਼ਮ ਅੱਜ ਸੜਕਾਂ ਤੇ ਬਹਿਣੇ ਪੈ ਰਹੇ ਆ?
ਸਰ ਜੀ, ਇਹ ਗੱਲ ਹੈਗੀ ਆ, ਜਿਹੜੇ ਇਹ ਪੱਕੇ ਕੀਤੇ ਜਾਵੇ ਸਾਡੇ ਨੂੰ ਤੇ ਤਾਂ ਜਿਹੜੀ ਹੈਗੀ ਆ ਛੁੱਟੀ ਹੈਗਾ ਸਾਡੀ ਹੈਗੀ ਆ, ਉਹ ਸਾਨੂੰ ਸਹੀ ਕੀਤੀ ਜਾਵੇ।
ਲਗਾਤਾਰ ਜਲੰਧਰ ਦੇ ਵਿੱਚ ਕੱਚੇ ਮੁਲਾਜ਼ਮਾਂ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਆ। ਪੰਜਾਬ ਬਿਜਲੀ ਬੋਰਡ ਦੇ ਮੁਲਾਜ਼ਮਾਂ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਇੱਕ ਗੱਡੀ ਪੰਜਾਬ ਸਰਕਾਰ ਦੀ ਰੋਕੀ ਜਾ ਰਹੀ ਹੈ, ਉਹਨਾਂ ਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ। ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਵਾ ਜਲੰਧਰ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਮਾਨ ਸਰਕਾਰ ਦੇ ਖਿਲਾਫ ਲਗਾਤਾਰ ਪੰਜਾਬ ਦੇ ਵਿੱਚ ਧਰਨੇ ਪ੍ਰਦਰਸ਼ਨ ਹੋ ਰਹੇ ਨੇ ਤੇ ਭਗਵੰਤ ਮਾਨ ਵੱਲੋਂ ਇਹੀ ਕਹਿ ਰਿਹਾ ਜਾ ਰਿਹਾ ਵਾ ਕਿ ਸਾਰਿਆਂ ਦੀਆਂ ਮੰਗਾਂ ਜਿਹੜੀਆਂ ਮੰਗੀਆਂ ਜਾ ਰਹੀਆਂ ਵਾ, ਤਨਖਾਹ ਟਾਈਮ ਤੇ ਦਿੱਤੀਆਂ ਜਾ ਰਹੀਆਂ। ਉਸੇ ਨੂੰ ਲੈ ਕੇ ਜਲੰਧਰ ਦੇ ਵਿੱਚ ਕੱਚੇ ਮੁਲਾਜ਼ਮਾਂ ਵੱਲੋਂ ਧਰ- ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਜਲੰਧਰ ਦੇ ਵਿੱਚ ਲਗਾਤਾਰ ਕੱਚੇ ਮੁਲਾਜ਼ਮਾਂ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ, ਉਸੇ ਨੂੰ ਲੈ ਕੇ ਅੱਜ ਜਲੰਧਰ ਦੇ ਵਿੱਚ ਕੱਚੇ ਮੁਲਾਜ਼ਮਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਕੀ ਮੰਗਾਂ ਜਿਹੜੀਆਂ ਆਪਣਾ ਧਰਨਾ ਪ੍ਰਦਰਸ਼ਨ ਕਰਨਾ ਪੈ ਗਿਆ, ਸੜਕ ਤੇ ਬੈਠਣਾ ਪੈ ਗਿਆ ਅੱਜ?
ਅੱਜ ਪਹਿਲੀ ਗੱਲ ਤਾਂ ਅਸੀਂ ਦੱਸ ਦਈਏ, ਅਸੀਂ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਸਰਕਲ ਜਲੰਧਰ ਤੋਂ ਆ ਤੇ ਮੈਂ ਸਰਕਲ ਦੂਜਾ ਜ਼ੋਨ ਪ੍ਰਧਾਨ ਇੰਦਰਪ੍ਰੀਤ ਸਿੰਘ। ਆਪਾਂ ਜਿਹੜਾ ਕ- ਕਰੀ ਆਪਾਂ ਜਿਹੜਾ ਅੱਜ ਬੈਠੇ ਆ, ਤੁਸੀਂ ਦੇਖਿਆ ਹੋਣਾ ਜਲੰਧਰ 'ਚ ਪਿਛਲੇ ਦਿਨਾਂ 'ਚ ਤਿੰਨ ਹਾਦਸੇ ਵੀ ਹੋਏ ਸੀਗੇ।
ਜੀ
ਇੱਕ ਹਫ਼ਤੇ ਤੇ ਦਸ ਦਿਨਾਂ ਦੇ ਵਿੱਚ ਤਿੰਨ ਬੰਦੇ ਅਸੀਂ ਆਪਣੇ ਗਵਾ ਲਏ, ਭਰਾ ਗਵਾ ਲਏ। ਉਹਨਾਂ ਦੇ ਬੇਸ ਤੇ ਅਸੀਂ ਸੰਘਰਸ਼ ਕੀਤਾ, ਪਰਿਵਾਰ ਦੇ ਹੱਕ 'ਚ ਖੜੇ।
ਜੀ
ਪਰਿਵਾਰ ਦੇ ਹੱਕ 'ਚ ਕਰਨ ਅਸੀਂ ਆਹ ਹਾਈਵੇ ਵੀ ਜਾਮ ਕੀਤਾ ਸੀਗਾ। ਹਾਈਵੇ ਜਾਮ ਕਰਨ ਦੇ ਪਰ ਪ੍ਰਸ਼ਾਸਨ ਨੇ ਸਾਡੀ ਮੀਟਿੰਗ ਐਸਸੀ ਸਾਹਿਬ ਨਾਲ ਕਰਾਈ ਸੀਗੀ, ਸੋਂਧੀ ਸਾਹਿਬ ਨਾਲ।
ਜੀ
ਉਹ ਮੀਟਿੰਗ ਦੇ ਵਿੱਚ ਸਾਰੇ ਮਤਲਬ ਸਹਿਮਤੀ ਬਣਨ ਤੋਂ ਬਾਅਦ ਅਸੀਂ ਇਹ ਵੀ ਬੇਨਤੀ ਕੀਤੀ ਸੀ ਕਿ ਸਰ, ਕਿਸੇ ਦੀ ਐਬਸੈਂਟ ਨਾ ਲੱਗੇ, ਕਿ ਇਹ ਸਿਰਫ ਅਸੀਂ ਆਪਣੇ ਭਰਾ ਦੇ ਹੱਕ 'ਚ ਆਏ ਆ।
ਜੀ
ਉੱਦਾਂ ਅਸੀਂ ਉੱਦਾਂ ਇਹ ਵੀ ਕਹਿੰਦੇ ਸੀ ਕਿ ਨਹੀਂ, ਕੋਈ ਗੱਲ ਨਹੀਂ ਜੀ। ਇਹਨਾਂ ਨੇ ਕਮਿਟਮੈਂਟ ਕੀਤੀ ਸਾਡੇ ਨਾਲ ਕਿ ਕਿਤੇ ਵੀ ਐਬਸੈਂਟ ਨਹੀਂ ਲੱਗਦੇ। ਹੁਣ ਇਹਨਾਂ ਨੇ ਕੀ ਕੀਤਾ, ਅਹ ਮੁੰਡਿਆਂ ਦੀਆਂ ਪੰਜ ਛੇ ਛੇ ਐਬਸੈਂਟਾਂ ਲਾਤੀਆਂ।
ਜੀ।
ਜਿੰਨੇ ਐਕਸੀਡੈਂਟ ਹੋਏ ਆ, ਉਹਨਾਂ ਨੂੰ ਦੋ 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 ਦਿਨ ਕਰਕੇ, ਜਿਵੇਂ ਪੱਚੀ ਛੱਬੀ, ਅਠਾਈ ਉਨੱਤੀ, ਚਾਰ ਪੰਜ ਛੇ, ਇਦਾਂ ਮਤਲਬ ਸੱਤ ਐਬਸੈਂਟਾਂ ਲਾਤੀਆਂ। ਹੁਣ ਤੁਸੀਂ ਇਹ ਸੋਚੋ ਕਿ ਜੇ ਇਸ ਬੰਦੇ ਦੀਆਂ, ਸਾਡੇ ਵਰਕਰਾਂ ਦੀਆਂ ਸੱਤ ਐਬਸੈਂਟਾਂ ਲੱਗ ਜਾਣਗੀਆਂ, ਇੱਕ ਐਬਸੈਂਟ ਦਾ ਚਾਰ ਸੌ ਰੁਪਏ ਦਿਹਾੜੀ ਆ ਸਾਡੀ, ਇੱਕ ਐਬਸੈਂਟ ਦਾ ਬਾਰਾਂ ਸੌ ਰੁਪਏ ਕੱਟਣਾ ਕੰਪਨੀ ਨੇ ਪਲਾਂਟੀ ਸਮੇਤ।
ਜੀ।
ਮੈਨੇਜਮੈਂਟ ਨੇ ਕੰਪਨੀ ਦਾ ਕੱਟਣਾ, ਕੰਪਨੀ ਨੇ ਸਾਡਾ ਕੱਟਣਾ। ਮਤਲਬ ਕਹਿ ਲਓ ਕਿ ਤੇਰਾਂ ਹਜ਼ਾਰ ਸੈਲਰੀ ਆ, ਪਰ ਮਤਲਬ ਵਰਕਰ ਦੇ ਪੱਲੇ ਕੀ ਰਹਿ ਗਿਆ ਫਿਰ?
ਜੀ।
ਜੇ ਸੱਤ ਛੁੱਟੀਆਂ ਹੀ ਲੱਗ ਗਈਆਂ, ਸੱਤ ਹਜ਼ਾਰ ਗਿਆ, ਸਮਝ ਲਓ ਸੱਤ ਦਾ ਵੀ ਦ- ਦੁੱਗਣਾ ਹੀ ਗਿਆ। ਮਤਲਬ ਸੈਲਰੀ ਤਾਂ ਆਉਣੀ ਨਹੀਂ। ਅਸ- ਅਸੀਂ ਕੱਲ ਆਪਣੀ ਜਲੰਧਰ ਦੀ ਕਮੇਟੀ ਵੀ ਭੇਜੀ ਸੀਗੀ ਐਸਸੀ ਸਾਹਿਬ ਨਾਲ ਗੱਲ ਕਰਨ ਕਿ ਸਰ, ਇਹਦਾ ਹੱਲ ਕਰ ਦਿਓ, ਗਰੀਬ ਮਾਤੜ ਪਰਿਵਾਰ ਨੇ, ਆਪਣਾ ਪਰਿਵਾਰ ਚਲਾ ਰਹੇ ਆ, ਦੋ ਇੰਚ ਨਾਲ ਖੇਲਦੇ ਆ ਇਹ ਬਿਜਲੀ ਨਾਲ।
ਜੀ।
ਤੁਹਾਨੂੰ ਵੀ ਪਤਾ ਗਿਆਰਾਂ ਹਜ਼ਾਰ ਵੋਲਟੇਜ ਦਾ ਕੰਮ ਕਿੰਨਾ ਰਿਸਕੀ ਆ। ਆਪਾਂ ਕਹਿ ਤਾਂ ਦਿੰਨੇ ਆ ਜੀ ਕਿ ਬ- ਬਿਜਲੀ ਵਾਲੇ ਆਏ ਆ, ਬਿਜਲੀ ਵਾਲੇ ਆਉ ਆ, ਪਰ ਬਿਜਲੀ ਵਾਲਿਆਂ ਦੀ ਅਸਲ ਜ਼ਿੰਦਗੀ ਦੇਖੋ।
ਜੀ।
ਆਪਾਂ ਤਾਂ ਇਹ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਅਸਲ ਜ਼ਿੰਦਗੀ ਉਹਨਾਂ ਦੀ ਦੇਖੋ, ਮੌਤ ਨਾਲ ਖੇਡਦੇ ਆ।
ਜੀ।
ਅੱਜ ਤਾਂ ਅਸੀਂ ਜਲੰਧਰ ਸ਼ਹਿਰ ਕੀ ਪੂਰਾ ਪੰਜਾਬ ਅੱਜ ਏਸੀ 'ਚ ਬੈਠਦਾ ਆ। ਕੋਈ ਕਿਉਂ ਬੈਠਦਾ? ਉਹ ਕੱਚਾ ਮੁਲਾਜ਼ਮ ਆ ਜਿਹੜਾ, ਕਿਉਂਕਿ ਭਰਤ- ਭਰਤੀ ਕਰ ਨਹੀਂ ਰਹੀ ਸਰਕਾਰ, ਭਰਤੀ ਬੰਦ ਆ।
ਜੀ।
ਸੌ ਵਿੱਚੋਂ ਪਚਾਨਵੇਂ ਪਰਸੈਂਟ ਕੱਚਾ ਮੁਲਾਜ਼ਮ ਸੀਐਚਬੀ ਵਾਲੇ ਕੰਮ ਕਰਦੇ ਆ, ਪੰਜ ਪਰਸੈਂਟ ਸਰਕਾਰੀ ਮੁਲਾਜ਼ਮ ਆ, ਉਹ ਵੀ ਰਿਟਾਇਰਮੈਂਟ ਤੇ ਬੈਠੇ, ਉਹ ਕੰਮ ਕਰਦੇ ਨਹੀਂ, ਉੱਪਰ ਚੜਨ ਯੋਗ ਨਹੀਂ ਹੈਗੇ। ਹੁਣ ਜੇ ਕੰਮ ਕਰਦੇ ਪਏ ਆ, ਧੱਕਾ ਵੀ ਇਹਨਾਂ ਨਾਲ ਹੀ ਹੋ ਰਿਹਾ।
ਤੇ ਭਗਵੰਤ ਮਾਨ ਸਰਕਾਰ ਤਾਂ ਕਹਿ ਰਹੀ ਸੀ ਕਿ ਬਦਲਾਵ ਲੈ ਕੇ ਆਏ ਆ, ਪੰਜਾਬ ਦੇ ਵਿੱਚ ਬਦਲਾਵ ਆ ਗਿਆ।
ਮੈਂ ਕਿਹਾ ਜੀ ਬਦਲਾਅ ਆ ਗਿਆ। ਮੁੱਖ ਮੰਤਰੀ ਸਾਹਿਬ ਪੱਚੀ ਵਾਰ ਸਾਡੇ ਨਾਲ ਮੁੱਖ ਮੰਤਰੀ ਮੁੱਖ ਮੰਤਰੀ ਦੇ ਆਫਿਸ ਤੋਂ ਚਿੱਠੀ ਜਾਰੀ ਹੋਣੀ ਬਹੁਤ ਮਾਇਨੇ ਰੱਖਦੀ ਹੈ, ਤੁਹਾਨੂੰ ਵੀ ਪਤਾ।
ਜੀ
ਮੁੱਖ ਮੰਤਰੀ ਸਾਹਿਬ ਸਾਡੇ ਨਾਲ ਬਾਈ ਤਰੀਕ ਦੀ ਮੀਟਿੰਗ ਦਿੱਤੀ ਸੀਗੀ ਇੱਕ, ਬਾਈ ਤਰੀਕ ਦੀ ਮੀਟਿੰਗ ਤੋਂ ਵੀ ਮੁੱਕਰ ਕੇ ਪਏ, ਮੁੱਕਰ ਗਏ। ਪੱਚੀਵੀਂ ਵਾਰ ਮੁੱਕਰਿਆ ਮੁੱਖ ਮੰਤਰੀ ਪੰਜਾਬ। ਉਹ ਕਹਿੰਦਾ ਮੇਰੇ ਤੋਂ ਵਿਹਲ ਹੈ ਨਹੀਂ ਤੁਹਾਡੇ ਨਾਲ ਗੱਲ ਕਰਨ ਦਾ। ਵੋਟਾਂ ਤੋਂ ਪਹਿਲੇ ਸਾਡੇ ਦਰਾਂ ਜਾ ਕੇ ਬੈਠਦਾ ਸੀ, ਸਾਡੇ ਹੀ ਪੈਰਾਂ 'ਚ ਡਿੱਗਦਾ ਸੀ ਆ ਕੇ ਮੁੱਖ ਮੰਤਰੀ ਪੰਜਾਬ।
ਤੁਸੀਂ ਇਹ ਹਿਸਾਬ ਲਾ ਲਓ, ਜਦੋਂ ਇਹ ਸੱਤਾ ਆ ਜਾਂਦੀ ਹੈ ਨਾ, ਉਦੋਂ ਚਾਹੇ ਪ- ਭਰਾ ਮੇਰੇ ਮੈਂ ਹੋਵਾਂ ਜਾਂ ਕੋਈ ਹੋਵੇ, ਇਹ ਜਿਹੜੀ ਸੱਤਾ ਦੀ ਹਵਾ ਆ, ਉੱਪਰੋਂ ਕਾਰਪੋਰੇਟ ਘਰਾਣਿਆਂ ਦਾ ਜਿਹੜਾ ਹੱਥ ਆ, ਉਹ ਮਰੋੜੀ ਭਗਵੰਤ ਮਾਨ ਦੇ ਦਿੱਤੀ ਪਈ ਆ ਕਿ ਤੂੰ ਜਿਹੜੇ ਕੱਚੇ ਮੁਲਾਜ਼ਮ ਆ ਜਾਂ ਜਿਹੜੇ ਲੋਕ ਸੜਕਾਂ ਤੇ ਰੁਲਦੇ ਪਏ ਆ, ਉਹਨਾਂ ਦਾ ਉਹਨਾਂ ਦਾ ਤੂੰ ਹੱਲ ਨਹੀਂ ਕਰਨਾ।
ਤੇ ਵੀਡੀਓ 'ਚ ਤਾਂ ਦਾਅਵੇ ਕਰ ਰਹੇ ਸੀ ਸਰਕਾਰੀ ਜੋਬ ਜਿਹੜੇ ਕੱਚੇ ਮੁਲਾਜ਼ਮ ਤਨਖਾਹਾਂ ਟਾਈਮ ਤੇ ਦੇ ਰਹੇ ਆ, ਵੈਕੈਂਸੀਆਂ ਭਰ ਰਹੇ ਆ, ਵੀਡੀਓ 'ਚ ਤਾਂ ਕਹਿ ਰਹੇ ਆ ਸਾਰਾ ਕੁਝ।
ਮੈਂ ਕਿਹਾ ਜੀ, ਕਿਤੇ ਬਿਜਲੀ ਬੋਰਡ ਦੇ ਵਿੱਚ ਡੇਢ ਲੱਖ ਮੁਲਾਜ਼ਮ ਹੁੰਦਾ ਸੀਗਾ ਜਦੋਂ ਉਸਾਰੀ ਹੋਈ ਆ ਬਿਜਲੀ ਬੋਰਡ ਦੀ।
ਜੀ।
ਚਲੋ ਹੌਲੀ ਹੌਲੀ ਟਾਈਮ ਨਾਲ ਸਾਰਿਆਂ ਨੇ ਰਿਟਾਇਰ ਵੀ ਹੋਣਾ, ਅਸੀਂ ਵੀ ਹੋਣਾ, ਅਠਵੰਜਾ ਸਾਲ ਤੱਕ ਨੌਕਰੀ ਕਰਨੀ ਆ ਅਸੀਂ, ਅਸੀਂ ਵੀ ਘਰ ਨੂੰ ਜਾਣਾ।
ਜੀ।
ਪਰ ਕਹਿਣ ਦਾ ਭਾਵ ਆ, ਹੁਣ ਸਰਕਾਰੀ ਮੁਲਾਜ਼ਮ ਤੁਹਾਨੂੰ ਦੱਸਿਆ ਪੰਜ ਪਰਸੈਂਟ ਕੰਮ ਕਰਦਾ ਪਿਆ ਪੰਜਾਬ 'ਚ, ਪਚਾਨਵੇਂ ਪਰਸੈਂਟ ਕੱਚਾ ਮੁਲਾਜ਼ਮ ਕੰਮ ਕਰ ਰਿਹਾ। ਤਾਂ ਹੀ ਦਿਨ ਚੜ੍ਹਿਆ, ਕਿਸੇ ਦੀ ਕਿਸੇ ਨੂੰ ਕਰੰਟ ਲੱਗ ਗਿਆ, ਕਿਸੇ ਦੀ ਮੌਤ ਹੋ ਗਈ, ਕਿਸੇ ਨੂੰ ਕੁਛ ਹੋ ਗਿਆ। ਇਹ ਸਭ ਕੁਝ ਹੋ ਰਿਹਾ ਆ। ਕਿਉਂ ਹੋ ਰਿਹਾ? ਸਾਢੇ ਤਿੰਨ ਕਰੋੜ ਕਨੈਕਸ਼ਨ ਆ ਜੀ ਪੰਜਾਬ ਦਾ।
ਜੀ।
ਸਾਢੇ ਤਿੰਨ ਕਰੋੜ ਕਹਿਣ ਦੀ ਗੱਲ ਆ, ਸਾਢੇ ਤਿੰਨ ਕਰੋੜ ਮੂੰਹੋਂ ਕਹਿ ਦਈਏ ਤਾਂ ਮੁਲਾਜ਼ਮ ਕਿੰਨਾ? ਪਚਵੰਜਾ ਸੌ ਗਿਣਤੀ ਸਾਡੀ ਤੇ ਪੰਜ ਪਰਸੈਂਟ।
ਅਗਰ ਆਉਣ ਵਾਲੇ ਟਾਈਮ 'ਚ ਤੁਹਾਡੀਆਂ ਮੰਗਾਂ ਨਹੀਂ ਮੰਨਦੇ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ?
ਅਗਲਾ ਤਾਂ ਇਹੀ ਆ ਸਟੈਪ ਸਾਡਾ, ਜੇਕਰ ਸ਼ਾਮ ਤੱਕ ਹੋਰ ਘੰਟੇ ਕੁ ਤੱਕ ਪ੍ਰਸ਼ਾਸਨ ਨੇ ਦਵਾਇਆ ਆ ਕਿ ਵਿਸ਼ਵਾਸ ਕੀ ਸੋਂਧੀ ਸਾਹਿਬ ਨਾਲ ਮੀਟਿੰਗ ਤੁਹਾਡੀ ਕਰਵਾ ਦਿੰਦੇ ਆ। ਮੀਟਿੰਗ ਤਾਂ ਤਾਂ ਕਰੀਏ ਨਾ ਜੀ ਉਹਦੇ ਵਿੱਚ ਹੱਲ ਕਰਨਾ।
ਜੀ।
ਜੇ ਤਾਂ ਹਾਸੇ ਮਖੌਲ ਹੀ ਕਰਨੇ ਆ ਤੇ ਉੱਥੇ ਤੁਸੀਂ ਏਦਾਂ ਹੀ ਕਰ ਹਾਸੇ ਮਖੌਲ ਆਪਣੀ ਨੀਤੀ ਅਪਣਾਉਣੀ ਆ, ਜਿਵੇਂ ਪਿਛਲੀਆਂ ਮੀਟਿੰਗਾਂ 'ਚ ਕਰਦੇ ਰਹੇ ਆ ਸੋਂਧੀ ਸਾਹਿਬ ਇੱਥੋਂ ਦੇ, ਮਤਲਬ ਫਿਰ ਤਾਂ ਅਸੀਂ ਅਗਲਾ ਸਟੈਪ ਵੀ ਚੱਕਾਂਗੇ। ਸਾਡੀ ਆਪਣੀ ਕਮੇਟੀ ਨਾਲ ਸਲਾਹ ਕਰਕੇ ਅਸੀਂ ਪੂਰੇ ਜ਼ੋਨ ਦਾ ਕੰਮ ਬੰਦ ਕਰਾਵਾਂਗੇ, ਜਾਂ ਹੋ ਸਕੇ ਜਾਂ ਜੇ ਗੱਲ ਵਧੀ ਤਾਂ ਫਿਰ ਪੂਰੇ ਪੰਜਾਬ ਦਾ ਵੀ ਕੰਮ ਬੰਦ ਹੋਊਗਾ।
ਲਗਾਤਾਰ ਪੰਜਾਬ ਦੇ ਵਿੱਚ ਕੱਚੇ ਮੁਲਾਜ਼ਮਾਂ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿਸ ਤਰ੍ਹਾਂ ਜਿਹੜਾ ਸੜਕ ਦੇ ਉੱਤੇ ਜਿਹੜੇ ਕੱਚੇ ਮੁਲਾਜ਼ਮ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਧਰਨੇ ਪ੍ਰਦਰਸ਼ਨ ਕੀਤੇ ਜਿਹੜੇ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿਵੇਂ ਅੱਜ ਜਿਹੜਾ ਪੁਤਲਾ ਵੀ ਸਾੜਿਆ ਜਾਏਗਾ ਸਰਕਾਰ ਦਾ। ਤੇ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਸੜਕ ਤੇ ਬੈਠੇ ਹੋ?
ਸਰ, ਸਾਡਾ ਮੰਗਾਂ ਸਾਡੀਆਂ ਪੂਰੀਆਂ ਹੋਣ, ਬਿਨਾਂ ਮਤਲਬ ਤੁਹਾਡੇ ਉਹ ਐਬਸੈਂਟਾਂ ਲਾਤੀਆਂ ਇਹਨਾਂ ਨੇ ਪੰਜ ਪੰਜ, ਤੇ ਸਾਡੇ ਪੱਲੇ ਉਨੀ ਕੁ ਸੈਲਰੀ ਅੱਗੇ ਮਿਲਦੀ ਹੈ ਜੀ, ਤੇ ਕੁਛ ਨਹੀਂ ਮਿਲਣਾ ਸਾਨੂੰ। ਪੰਜ ਐਬਸੈਂਟ ਲਾ ਕੇ ਫ੍ਰੀ ਵਾਂਗੂ ਕੰਮ ਕਰਾਉਣਾ ਇਹਨਾਂ ਨੇ ਸਾਡੇ ਤੋਂ ਜੀ। ਬਸ ਇਹੀ ਆ ਵੀ ਸਾਡੀਆਂ ਮੰਗਾਂ ਪੂਰੀਆਂ ਕਰ ਦੇਣ।
ਤੇ ਲਗਾਤਾਰ ਕੱਚੇ ਮੁਲਾਜ਼ਮਾਂ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਉੱਤੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।